ਦਫ਼ਤਰਾਂ 'ਚ ਬਹਿੰਦੇ ਨੇ। ਅੱਜ
ਜੇ ਨਹੀਂ ਗੱਲ ਸੁਣਨਗੇ ਤੇ ਬਾਹਰ ਧਰਨਾ ਲੱਗੂਗਾ।
ਬਾਹਰ ਅੱਜ ਚੌਕ ਬੰਦ ਹੋਏਗਾ। 15 ਤੋਂ 20 ਦਿਨ ਹੋ ਗਏ। ਇਹਨਾਂ ਨੇ ਸ਼ਦਾਈ ਬਣਾਤਾ ਮੰਤਰੀਆਂ ਨੇ। ਆ ਫਿਰ ਕਮਿਸ਼ਨਰ ਸਾਹਿਬ ਹੀ ਹੈ ਨਾ 2023, ਇਹ ਲਾਸਟ ਦਾ ਵੇਖਿਓ ਭਾਈ, 2025 ਤੱਕ। ਇਹ ਅੱਜ ਦਫ਼ਤਰ ਨਹੀਂ ਭਾਜੀ, ਆਹ ਵੇਖੋ 2024, ਇਹ ਇੱਕ ਮਿੰਟ, ਆ ਜਿਹੜੇ ਹੁਣ ਹੈ ਨਾ, ਆ ਕਿੰਨੀ ਤਰੀਕ ਹੈ, 2025 ਚੌਥਾ ਮਹੀਨਾ, ਉਹੀ ਕਮਿਸ਼ਨਰ ਹੈ ਨਾ। ਬਹਿ ਕੇ ਨਹੀਂ ਹੋਣੀ ਭਾਜੀ ਦਫ਼ਤਰ 'ਚ ਗੱਲ, ਆ ਬਾਹਰ ਹੋਊਗੀ ਪਬਲਿਕ ਸਾਹਮਣੇ। ਸ਼ਰਾਬ ਦੀ ਬੋਤਲ ਤੇ, ਸੀਮਟ ਦੀ ਬੋਰੀ ਤੇ, ਫੋਰ ਵੀਲਰ ਤੇ, ਟੂ ਵੀਲਰ ਤੇ, ਡੈਥ ਸਰਟੀਫਿਕੇਟ ਤੇ, ਬਰਥ ਸਰਟੀਫਿਕੇਟ ਤੇ, ਬਿਜਲੀ ਦੇ ਬਿੱਲਾਂ ਤੇ, ਅਣਗਿਣਤ ਚੀਜ਼ਾਂ ਤੇ ਜਿਹੜਾ ਵਾ ਕਾਉਸੈਸ ਪੰਜਾਬ ਸਰਕਾਰ ਨੇ ਲਾਤਾ।
ਨਾ ਜਿਹੜਾ ਕਾਊ ਸੈਸ ਉਹ ਕਿਤੇ ਤੇ ਲਗਾਉਣ, ਨਾ ਕਿ ਉਹ ਜਿਹੜੇ ਉਹ 'ਚੋਂ ਪੈਸੇ ਜਿਹੜੇ ਚੋਰੀ ਕਰਕੇ ਆਪਣੀਆਂ ਜਿਹੜੀਆਂ ਘਰ ਕੋਠੀਆਂ ਬਣਾਉਣ।
22 ਨੰਬਰ ਫਾਟਕ ਦੇ ਥੱਲੇ ਬਿਨਾਂ ਲਾਇਸੈਂਸ ਤੋਂ ਰੇਹੜੀਆਂ ਚੱਲਦੀਆਂ ਨੇ ਮੀਟ ਦੀਆਂ, ਮੱਛਲੀਆਂ ਕੱਟੀਆਂ ਜਾਂਦੀਆਂ ਨੇ। ਦੋ ਸਕੂਲ ਨੇ ਉੱਥੇ, ਉਹਨਾਂ ਦੇ ਸਾਹਮਣੇ ਛੁੱਟੀ ਦੇ ਟਾਈਮ ਤੇ ਮੁਰਗੀਆਂ ਤੇ ਮੱਛਲੀਆਂ ਕੱਟੀਆਂ ਜਾਂਦੀਆਂ।
2 ਕਰੋੜ ਜਿਹੜਾ ਸੈਂਕਸ਼ਨ ਹੋਇਆ ਸੀਗਾ ਔਰ ਕਾਰਪੋਰੇਸ਼ਨ ਦੇ ਜਿੰਨੇ ਲੋਕ ਨੇ ਸਾਰੇ ਇਹਨਾਂ 'ਚੋਂ ਜਿਹੜੇ ਆ ਠੱਗੀ ਮਾਰ ਰਹੇ ਨੇ।
ਇਸ ਕਾਰਪੋਰੇਸ਼ਨ ਦਾ ਹਾਲ 12:45 ਵੱਜ ਗਿਆ ਵੈ, ਪਰ ਹਾਲੇ ਵੀ ਕੋਈ ਕਾਰਪੋਰੇਸ਼ਨ ਦਾ ਅਫਸਰ ਆਪਣੀ ਸੀਟ ਤੇ ਆ ਕੇ ਨਹੀਂ ਅੰਦਰ ਬੈਠਾ।
ਕਿਤੇ ਨਾ ਕਿਤੇ ਇਹ ਵੀ ਹੈ ਕਿ ਜਿਹੜੀ ਗਊ ਮਾਤਾ ਬੇਜ਼ਬਾਨ ਨੇ, ਉਹਨਾਂ ਨੇ ਇਹਨਾਂ ਨੂੰ ਵੋਟਾਂ ਨਹੀਂ ਪਾਣੀਆਂ ਔਰ ਇਹਨਾਂ ਦੀ ਸਰਕਾਰ ਨਹੀਂ ਉਹਨਾਂ ਦੇ ਸਿਰ ਤੋਂ ਬਣਨੀ।
ਜਦੋਂ ਇਹ ਪੈਸਾ ਇਹ ਕਾਰਪੋਰੇਸ਼ਨ ਦੇ ਅੰਦਰ ਆ ਜਾਂਦਾ ਵੈ, ਹੋਰ ਬੰਨੇ ਯੂਜ਼ ਕਰਕੇ ਉਹਦਾ ਗਲਤ ਇਸਤੇਮਾਲ ਕੀਤਾ ਜਾਂਦਾ ਉਸ ਪੈਸੇ ਦਾ।
ਟੋਲ ਫ੍ਰੀ ਨੰਬਰ ਹੈ, ਉਹ ਜਾਰੀ ਕੀਤਾ ਜਾਵੇ। 5 ਵਜੇ ਤੋਂ ਬਾਅਦ ਕਾਰਪੋਰੇਸ਼ਨ ਦਾ ਕੋਈ ਵੀ ਕਰਿਆ ਕੰਮ ਨਹੀਂ ਕਰਦਾ।
ਅੰਮ੍ਰਿਤਸਰ ਦਾ ਬਹੁਤ ਹੀ ਅਹਿਮ ਮੁੱਦਾ ਵਾ ਜਿਹੜਾ ਕਾਰਪੋਰੇਸ਼ਨ ਉਸ ਚੀਜ਼ ਤੇ ਚੁੱਪੀ ਸਾਧ ਕੇ ਬੈਠੀ ਹੈ। ਜਦ ਕਿ ਇੱਕ ਹੋਰ ਮੈਂ ਤੁਹਾਨੂੰ ਚੀਜ਼ ਦੱਸਣਾ ਚਾਹੁੰਦਾ, ਇਹ ਸਿਰਫ ਅੰਮ੍ਰਿਤਸਰ ਦਾ ਮਸਲਾ ਨਹੀਂ ਹੈਗਾ, ਇਹ ਪੂਰੇ ਪੰਜਾਬ ਦਾ ਮਸਲਾ ਵਾ ਵੀ ਪੰਜਾਬ ਦੇ ਵਿੱਚ ਪੰਜਾਬ ਦੀ ਜਨਤਾ ਦੇ ਕੋਲੋਂ ਬਹੁਤ ਵੱਡੇ ਪੈਮਾਨੇ ਤੇ ਜਿਹੜੀ ਠੱਗੀ ਜਿਹੜੀ ਕਈ ਸਾਲਾਂ ਤੋਂ ਚੱਲ ਰਹੀ ਹੈ, 2016-17 ਤੋਂ ਕਾਉਸੈਸ ਦੇ ਨਾਮ ਤੇ, ਜਿਹਦੇ ਤੇ ਹੁਣ ਤੱਕ bhagwant mann ਨੇ ਚੁੱਪੀ ਸਾਧੀ ਹੋਈ ਹੈ। ਬਹੁਤ ਵੱਡੀਆਂ ਵੱਡੀਆਂ ਚੀਜ਼ਾਂ, ਮੁਹਿੰਮਾਂ ਸ਼ੁਰੂ ਹੋ ਰਹੀਆਂ ਜੀ, ਨਸ਼ਾ ਮੁਕਤੀ ਦਾ ਹੋ ਰਿਹਾ ਜੀ, ਬੜਾ ਕੁਝ ਹੋ ਰਿਹਾ। ਗਊਆਂ ਦੇ ਨਾਲ ਜ਼ਿਆਦਾ ਹਾਦਸੇ ਹੋ ਰਹੇ ਨੇ, ਨਸ਼ਿਆਂ ਨਾਲ ਮੌਤ ਘੱਟ ਹੋ ਰਹੀ ਹੈ, ਪੰਜਾਬ ਦੇ ਜਨਤਾ ਦੀ ਗਊਆਂ ਦੇ ਨਾਲ ਮੌਤ ਜ਼ਿਆਦਾ ਹੋ ਰਹੀ ਹੈ। ਕਾਉਸੈਸ ਲਿੱਤਾ ਜਾ ਰਿਹਾ ਹੈ ਵੀ ਲੋਕ ਗਊ ਮਾਤਾ ਦੇ ਨਾਮ ਤੇ ਜਿਹੜਾ ਵਾ ਕਾਉਸੈਸ ਪੰਜਾਬ ਸਰਕਾਰ ਨੂੰ ਭਰ ਰਹੇ। ਹਜ਼ਾਰਾਂ ਕਰੋੜ ਰੁਪਈਆ ਰੈਵਨਿਊ ਜਿਹੜਾ ਪੰਜਾਬ ਸਰਕਾਰ ਨੂੰ ਜਾ ਰਿਹਾ। ਸ਼ਰਾਬ ਦੀ ਬੋਤਲ ਤੇ, ਸੀਮਟ ਦੀ ਬੋਰੀ ਤੇ, ਫੋਰ ਵੀਲਰ ਤੇ, ਟੂ ਵੀਲਰ ਤੇ, ਡੈਥ ਸਰਟੀਫਿਕੇਟ ਤੇ, ਬਰਥ ਸਰਟੀਫਿਕੇਟ ਤੇ, ਬਿਜਲੀ ਦੇ ਬਿੱਲਾਂ ਤੇ, ਅਣਗਿਣਤ ਚੀਜ਼ਾਂ ਤੇ ਜਿਹੜਾ ਵਾ ਕਾਉਸੈਸ ਪੰਜਾਬ ਸਰਕਾਰ ਨੇ ਲਾਤਾ। 2017 ਤੋਂ ਲੈ ਕੇ 2025 ਤੱਕ ਹੁਣ ਤੱਕ ਦੇਖ ਲਓ, ਹਜ਼ਾਰਾਂ ਕਰੋੜ ਰੁਪਈਆ ਕਾਉਸੈਸ ਦਾ ਜਿਹੜਾ ਰੈਵਨਿਊ ਹੈ ਪੰਜਾਬ ਸਰਕਾਰ ਨੂੰ ਲੈ ਜਾ ਰਿਹਾ। ਲੇਕਿਨ ਸੀਐਮ ਸਾਹਿਬ ਅਜੇ ਤੱਕ ਇਸ ਚੀਜ਼ ਤੇ ਇੱਕ ਵਰਡ ਨਹੀਂ ਬੋਲੇ ਵੀ ਸਾਡੇ ਕੋਲ ਇੰਨਾ ਕਾਉਸੈਸ ਹੈ, ਅਸੀਂ ਇਹ ਸਹੂਲਤਾਂ ਪਬਲਿਕ ਨੂੰ ਤੇ ਗਊਆਂ ਵਾਸਤੇ ਦੇ ਰਹੇ। ਗਊ ਸੇਵਾ ਕਮਿਸ਼ਨ ਪੰਜਾਬ ਦੀ ਇਸ ਚੀਜ਼ ਤੇ ਸੁੱਤੀ ਹੋਈ ਹੈ।
ਜਿਹੜੀਆਂ ਸੜਕਾਂ ਤੇ ਗਊਆਂ ਨੇ ਉਹ ਉਸੇ ਤਰ੍ਹਾਂ ਹੀ ਰੁਲ ਰਹੀਆਂ ਨੇ। ਤੇ
ਤੁਹਾਡੇ ਕੋਲ ਕਾਫੀ ਵਾਰ ਮੰਗ ਪੱਤਰ ਦਿੱਤਾ, ਕੀ ਸਮਝਦੇ ਕਿਉਂ ਨਹੀਂ ਸੁਣਵਾਈ?
ਦੇਖੋ ਜੀ, ਮੈਂ ਕਹਾਂਗਾ ਮੰਗ ਪੱਤਰ ਦੇਣ ਦਾ ਤਾਂ ਹੀ ਫਾਇਦਾ ਵਾ ਵੀ ਸਾਨੂੰ ਜਿਹੜੀ ਇਹ ਗਵਰਨਮੈਂਟ ਆਈ ਸੀ ਇਹ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਸੀ। ਅਸੀਂ ਇਸ ਕਰਕੇ ਮੰਗ ਪੱਤਰ ਦਾ ਸਿਲਸਿਲਾ ਅਜੇ ਤੱਕ ਜਾਰੀ ਰੱਖਿਆ।
ਅੱਜ ਕੀ ਕੀਤਾ ਗਿਆ ਤੁਹਾਡੇ?
ਅੱਜ ਜਿਹੜਾ ਵਾ ਅਸੀਂ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਬਾਹਰ ਖਲੋਤੇ ਹਾਂ, ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਕਿ 2022-23 ਦੇ ਵਿੱਚ ਅਸੀਂ ਇਸੇ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਸੀ ਤੇ ਇੱਕ ਸਾਨੂੰ ਕਾਰਪੋਰੇਸ਼ਨ ਨੇ ਕਿਹਾ ਸੀ ਕਿ ਸਾਡੇ ਕੋਲ ਜਗ੍ਹਾ ਨਹੀਂ ਹੈਗੀ, ਇਸ ਕਰਕੇ ਅਸੀਂ ਸੜਕਾਂ ਦੀਆਂ ਗਊਆਂ ਜਿਹੜੀਆਂ ਉੱਥੇ ਨਹੀਂ ਰੱਖ ਸਕਦੇ, ਸ਼ਿਫਟ ਨਹੀਂ ਕਰ ਸਕਦੇ। ਉਸ ਸਮੇਂ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੇ ਝਬਾਲ ਰੋਡ 'ਤੇ ਇੱਕ ਜਗ੍ਹਾ ਜਿਹੜੀ ਅਲੋਟ ਕੀਤੀ, ਜਿਹਦੇ ਵਿੱਚ ਇੱਕ ਪਸ਼ੂ ਹਸਪੀਟਲ ਜਿਹੜਾ ਅਲੋਟ ਕੀਤਾ ਗਿਆ, ਜਿਹਦੀ ਜ਼ਮੀਨ ਅਲੋਟ ਕੀਤੀ ਗਈ। 2023 ਦੇ ਵਿੱਚ ਮੰਤਰੀ ਨਿੱਜਰ, MLA ਜਿਹੜੇ ਆਪਣਾ ਅਜੇ ਗੁਪਤਾ ਜੀ, ਸੰਦੀਪ ਰਿਸ਼ੀ ਜੀ ਕਮਿਸ਼ਨਰ ਸੀ ਉਦੋਂ, ਸਾਰਿਆਂ ਨੇ ਮਿਲ ਕੇ ਉਦਘਾਟਨ ਕੀਤਾ, ਲੇਕਿਨ ਉਹਦੀ ਅੱਜ 2025 ਤੱਕ ਜਿਹੜੀ ਹੈ ਕੰਸਟਰਕਸ਼ਨ ਜਿਹੜੀ ਕੰਪਲੀਟ ਨਹੀਂ ਹੋ ਪਾਈ। ਤੇ ਬਹੁਤ ਹੀ ਜਿਹੜਾ ਨਿੰਦਨੀय ਗੱਲ ਹੈ ਵੀ ਇੰਨੇ ਸਾਲ ਬੀਤਣ ਦੇ ਬਾਵਜੂਦ ਕਾਓਸੈਸ ਜਿਹੜਾ ਵਾ ਤਕਰੀਬਨ 10 ਕਰੋੜ ਦੇ ਕੋਲ ਜਿਹੜਾ ਕਾਰਪੋਰੇਸ਼ਨ ਕੋਲ ਇਸ ਟਾਈਮ ਪ੍ਰੈਜ਼ੈਂਟ ਮੌਜੂਦ, ਜਿਹੜਾ ਕਿ ਹੋਰ ਕਿਤੇ ਯੂਜ਼ ਨਹੀਂ ਕੀਤਾ ਜਾਂਦਾ। ਫਿਰ ਦੇਰੀ ਕਿਸ ਚੀਜ਼ 'ਚ ਵੀ ਆਏ ਦਿਨ ਜਿਹੜੇ ਹਾਦਸੇ ਹੋ ਰਹੇ ਨੇ? ਭੰਡਾਰੀ ਪੁਲ ਤੇ ਉਦਣ ਇੱਕ ਫੈਮਿਲੀ ਜਿਹੜੀ ਜ਼ਖਮੀ ਹੋ ਗਈ, ਗੱਡੀ ਟੁੱਟ ਗਈ, ਗਊ ਦਾ ਮੌਤ ਹੋ ਗਈ, ਰਣਜੀਤ ਐਵਨਿਊ ਉਸ ਤੋਂ ਅਗਲੇ ਦਿਨ ਹੋ ਗਈ, 4-5 ਹਾਦਸੇ ਲਗਾਤਾਰ ਹੋ ਗਏ। ਇੱਕ ਮੰਗ ਸਾਡੀ ਇਹ ਹੈ ਵੀ ਸਾਨੂੰ ਕਮਿਸ਼ਨਰ ਸਾਹਿਬ ਅੱਜ ਲਿਖਤੀ ਰੂਪ 'ਚ ਦੇਣ ਵੀ ਇਹ ਸਾਲ ਦੇ ਕਿਹੜੇ ਮਹੀਨੇ ਗਊਸ਼ਾਲਾ ਜਿਹੜੀ ਕੰਪਲੀਟ ਹੋਏਗੀ ਤੇ ਸੜਕਾਂ ਤੋਂ ਗਊਆਂ ਜਿਹੜੀਆਂ ਚੁੱਕ ਕੇ ਉੱਥੇ ਰੱਖੀਆਂ ਜਾਣਗੀਆਂ, ਕਿਉਂਕਿ 1000 ਦੇ ਕੋਲ ਜਿਹੜੀ ਗਊ ਉੱਥੇ ਰੱਖੀ ਜਾਣੀ ਸੀ।
ਕੀ ਇਸ 2 ਘੰਟੇ ਤੁਹਾਨੂੰ ਹੋ ਗਏ, ਕੋਈ ਅਫਸਰ ਅਜੇ ਤੱਕ ਮਿਲੇ ਨਹੀਂ ਤੁਹਾਨੂੰ ਆਏ ਤੱਕ?
ਸਰ, ਇੱਥੇ 9 ਵਜੇ ਅਸੀਂ ਆਏ ਸੀ, 9 ਵੱਜ ਗਏ ਨੇ, ਅਜੇ ਤੱਕ ਜਿਹੜੇ ਅਫਸਰ ਹੁਣ ਵੀ ਜਿਹੜੇ ਆ ਡਿਊਟੀ ਤੇ ਨਹੀਂ ਪਹੁੰਚੇ ਗਏ। ਬਹੁਤ ਸ਼ਰਮ ਦੀ ਗੱਲ ਹੈ ਵੀ ਲੋਕ ਇੱਥੇ ਜਿਹੜੇ ਆਮ ਪਬਲਿਕ ਏਰੀਆ ਇੱਥੇ ਪਰੇਸ਼ਾਨ ਹੋ ਰਹੀ ਹੈ। ਅਸੀਂ ਤੇ ਅੱਜ ਆਏ ਹਾਂ ਕਿਉਂਕਿ ਸਾਨੂੰ ਲੋੜ ਨਹੀਂ ਪੈਂਦੀ ਇੱਥੇ ਜ਼ਿਆਦਾ ਆਉਣ ਦੀ, ਲੇਕਿਨ ਆਮ ਪਬਲਿਕ ਅਸੀਂ ਦੇਖ ਰਹੇ ਹਾਂ ਵੀ ਇੱਥੇ ਅਫਸਰ ਨਾ ਹੋਣ ਕਰਕੇ ਬਹੁਤ ਬਹੁਤ ਸ਼ਰਮ ਦੀ ਗੱਲ ਹੈ। ਜਦ ਕਿ CM ਸਾਹਿਬ ਕਹਿੰਦੇ ਸੀ ਵੀ ਸਾਨੂੰ ਵੀਡੀਓ ਪਾ ਦਿਆ ਕਰਿਓ, ਕੋਈ ਅਫਸਰ ਨਾ ਬੈਠਾ ਹੋਏਗਾ। ਮੈਂ ਕਹਾਂਗਾ CM ਸਾਹਿਬ ਹੁਣ ਕਾਰਵਾਈ ਕਰੋ, ਇੱਥੇ ਤੇ ਕਮਿਸ਼ਨਰ ਸਾਹਿਬ ਹੀ ਨਹੀਂ ਬੈਠੇ ਹੋਏ। ਦੂਸਰੇ ਨੰਬਰ ਤੇ ਮੈਂ ਜਿਹੜੀ ਸਾਡੀ ਮੰਗ ਹੈ ਉਹ ਇਹ ਵਾ ਵੀ ਰਾਤ ਦੇ ਸਮੇਂ ਜਦੋਂ ਗਊ ਨਾਲ ਐਕਸੀਡੈਂਟ ਹੁੰਦਾ, ਪਬਲਿਕ ਦੇ ਕੋਲ ਇੱਕ ਨੰਬਰ ਹੋਣਾ ਚਾਹੀਦਾ ਹੈ ਕਿ ਗਊ ਨਾਲ ਐਕਸੀਡੈਂਟ ਹੋ ਜਾਏ, ਕਿਉਂਕਿ ਈਵਨ ਕਿ ਜਦੋਂ ਕਿਸੇ ਦਾ ਐਕਸੀਡੈਂਟ ਹੁੰਦਾ ਉਹਦੀ ਪਹਿਲੀ ਕੋਸ਼ਿਸ਼ ਹੁੰਦੀ ਹੈ ਜੇ ਅਸੀਂ ਬਚ ਗਏ ਹਾਂ ਤੇ ਅਸੀਂ ਗਊ ਨੂੰ ਗਊਸ਼ਾਲਾ ਪਹੁੰਚਾਈਏ। ਇੱਕ ਟੋਲ ਫ੍ਰੀ ਨੰਬਰ ਕਾਰਪੋਰੇਸ਼ਨ ਜਾਰੀ ਕਰੇ, ਪਬਲਿਕ ਨੂੰ ਕਿਸੇ ਪ੍ਰਧਾਨ ਦੀ ਲੋੜ ਨਾ ਪਵੇ ਫੋਨ ਕਰਨ ਦੀ, ਪਬਲਿਕ ਸਿੱਧਾ ਉੱਤੇ ਫੋਨ ਕਰੇ, ਕਾਰਪੋਰੇਸ਼ਨ ਦੀ ਗੱਡੀ ਆਏ, ਗਊ ਨੂੰ ਗਊਸ਼ਾਲਾ ਪਹੁੰਚਾਏ। ਜੇ ਗਊ ਦੀ ਡੈਥ ਹੋ ਗਈ ਹੈ ਤੇ ਉਹਨੂੰ ਸੇਫਲੀ ਜਿਹੜਾ ਵਾ ਜਿਹੜਾ ਦਬਾਇਆ ਜਾਏ ਤਾਂ ਕਿ ਨਿਰਾਦਰੀ ਨਾ ਹੋ ਸਕੇ, ਰਾਤੀ ਕੁੱਤੇ ਨਾ ਖਾਣ। ਤੀਸਰੀ ਸਭ ਤੋਂ ਵੱਡੀ ਮੰਗ, 22 ਨੰਬਰ ਫਾਟਕ ਦੇ ਥੱਲੇ ਬਿਨਾਂ ਲਾਇਸੈਂਸ ਤੋਂ ਰੇਹੜੀਆਂ ਚੱਲਦੀਆਂ ਨੇ ਮੀਟ ਦੀਆਂ, ਮੱਛਲੀਆਂ ਕੱਟੀਆਂ ਜਾਂਦੀਆਂ ਨੇ। ਦੋ ਸਕੂਲ ਨੇ ਉੱਥੇ, ਉਹਨਾਂ ਦੇ ਸਾਹਮਣੇ ਛੁੱਟੀ ਦੇ ਟਾਈਮ ਤੇ ਮੁਰਗੀਆਂ ਤੇ ਮੱਛਲੀਆਂ ਕੱਟੀਆਂ ਜਾਂਦੀਆਂ। ਅਸੀਂ ਕੀ ਸੰਸਕਾਰ ਦੇ ਰਹੇ ਹਾਂ? ਕਮਿਸ਼ਨਰ ਸਾਹਿਬ ਨੂੰ ਪੁੱਛਣਾ ਚਾਹੁੰਦਾ, ਅਸੀਂ ਬੱਚਿਆਂ ਦੇ ਦਿਲਾਂ ਦੇ ਵਿੱਚ ਕੀ ਡਰ ਪੈਦਾ ਕਰ ਰਹੇ ਹਾਂ?
ਕਿਉਂਕਿ ਕਟਾਈ ਜਿਹੜੀ ਹੈ ਇੱਕ ਆਮ ਬੰਦਾ ਨਹੀਂ ਦੇਖ ਸਕਦਾ ਤੇ ਛੋਟੇ ਛੋਟੇ 7ਵੀਂ 8ਵੀਂ ਕਲਾਸ ਦੇ ਬੱਚੇ ਕਿੱਥੋਂ ਦੇਖ ਲੈਣਗੇ? ਉਹਦੀ ਕਾਰਵਾਈ ਅਸੀਂ ਅੱਜ ਹੀ ਚਾਹੁੰਦੇ ਹਾਂ, ਜਾਂ ਉਹ ਬੰਦ ਕਰਵਾ ਦਿੱਤੀਆਂ ਜਾਣ ਜਾਂ ਫਿਰ ਜਿਹੜਾ ਉਹਨੂੰ ਢੱਕ ਦਿੱਤਾ।
ਅਗਰ ਨਾ ਮਸਲਾ ਤਾਂ ਧਰਨਾ ਇਸ ਤਰ੍ਹਾਂ।
ਦੇਖੋ, ਅਸੀਂ ਬੈਠੇ ਹਾਂ ਜੀ ਜਿੰਨੀ ਦੇਰ ਤੱਕ ਨਹੀਂ ਮਸਲਾ ਹੱਲ ਹੁੰਦਾ।
ਇਹ ਵਿੱਚ ਜਿਹੜੀ ਇੱਕ ਗਊਸ਼ਾਲਾ ਜਿਹੜੀ ਆ ਸਾਨੂੰ ਮਿਲੀ ਸੀਗੀ, ਉਹਦਾ ਕੰਮ 2 ਤੋਂ 3 ਮਹੀਨੇ ਦੇ ਵਿੱਚ ਵਿੱਚ ਜਿਹੜਾ ਕੰਪਲੀਟ ਹੋਣਾ ਸੀਗਾ। ਅੱਜ 2025 ਹੋ ਗਿਆ ਔਰ ਉਸ ਗਊਸ਼ਾਲਾ ਦਾ ਜਿਹੜਾ ਹੈ ਕੰਮ ਕੰਪਲੀਟ ਨਹੀਂ ਹੋਇਆ। ਜਦੋਂ ਇਹਨਾਂ ਨੇ ਕਾਰਪੋਰੇਸ਼ਨ ਵਾਲਿਆਂ ਨੇ ਬਿਲਡਰ ਨੂੰ ਕੰਮ ਸੌਂਪਿਆ ਸੀਗਾ, ਉਹਨੇ ਬਹੁਤ ਹੀ ਘਟੀਆ ਮਟੀਰੀਅਲ ਜਿਹੜਾ ਯੂਜ਼ ਕੀਤਾ ਸੀਗਾ। ਉਹ ਮਟੀਰੀਅਲ ਇਸ ਤਰ੍ਹਾਂ ਦਾ ਸੀਗਾ ਕਿ ਜਿਹੜੀ ਗਊਸ਼ਾਲਾ ਹੈ, ਦੋ ਜਿਹੜੀਆਂ ਬਰਸਾਤਾਂ ਉਹ ਵੀ ਨਹੀਂ ਸੀ ਕੱਢ ਸਕਦੀ। ਤੇ ਜਦੋਂ ਡਾਕਟਰ ਸਾਹਿਬ ਨੇ ਉਹਦਾ ਵਿਰੋਧ ਕੀਤਾ ਤੇ ਗਊਸ਼ਾਲਾ ਦਾ ਕੰਮ ਬੰਦ ਕਰ ਦਿੱਤਾ ਗਿਆ, ਤੇ ਹੁਣ ਤੱਕ ਹਜੇ ਤੱਕ ਉਹਨਾਂ ਨੇ ਕੰਮ ਸ਼ੁਰੂ ਵੀ ਨਹੀਂ ਕੀਤਾ ਔਰ ਗਊਸ਼ਾਲਾ ਜਿਹੜੀ ਹਜੇ ਤੱਕ ਬਣੀ ਵੀ ਨਹੀਂ ਹੈ। ਤੇ ਸਾਡੀ ਇਹੀ ਮੰਗ ਹੈ ਗਊਸ਼ਾਲਾ ਜਲਦੀ ਬਣੇ ਔਰ ਜਿਹੜੀਆਂ ਗਊ ਮਾਤਾ ਨੇ ਉਹ ਸੜਕਾਂ ਤੋਂ ਚੁੱਕ ਕੇ ਜਿਹੜੀ ਆ ਉੱਥੇ ਗਊਸ਼ਾਲਾ ਦੇ ਅੰਦਰ ਪਹੁੰਚਾਈਆਂ ਜਾਣ।
ਕੀ ਕਾਰਨ ਕੀ ਲੱਗਦਾ, ਕਾਰਪੋਰੇਸ਼ਨ ਕੰਮ ਕਿਉਂ ਨਹੀਂ ਕਰ ਰਹੀ? ਕੰਮ ਰੁਕਿਆ ਕਿਉਂ ਪਿਆ ਪਿਛਲੇ 2 ਸਾਲਾਂ ਤੋਂ?
ਸਰ, ਉਹਦਾ 2 ਕਰੋੜ ਜਿਹੜਾ ਸੈਂਕਸ਼ਨ ਹੋਇਆ ਸੀਗਾ ਔਰ ਕਾਰਪੋਰੇਸ਼ਨ ਦੇ ਜਿੰਨੇ ਲੋਕ ਨੇ ਸਾਰੇ ਇਹਨਾਂ 'ਚੋਂ ਜਿਹੜੇ ਆ ਠੱਗੀ ਮਾਰ ਰਹੇ ਨੇ, ਕਿਉਂਕਿ ਜਿਹੜਾ ਬਿਲਡਰ ਸੀਗਾ ਉਹਨੇ ਇੰਨਾ ਕੁ ਘਟੀਆ ਜਿਹੜਾ ਮਟੀਰੀਅਲ ਯੂਜ਼ ਕੀਤਾ ਸੀਗਾ ਔਰ ਜਦੋਂ ਉਹਨੂੰ ਪੁੱਛਿਆ ਗਿਆ ਕਿ ਹਾਂ ਵੀ ਤੂੰ ਇੰਨਾ ਘਟੀਆ ਮਟੀਰੀਅਲ ਕਿਉਂ ਯੂਜ਼ ਕੀਤਾ, ਉਹਨੇ ਸਾਫ਼ ਕਿਹਾ ਕਿ ਜਿਹੜਾ ਕਾਰਪੋਰੇਸ਼ਨ ਵੱਲੋਂ ਹੈ ਇਹ ਪਾਸ ਕੀਤਾ ਗਿਆ ਹੈ, ਜਦ ਕਿ ਮਟੀਰੀਅਲ ਘਟੀਆ ਯੂਜ਼ ਹੋ ਰਿਹਾ ਔਰ ਜਿਹੜੇ ਪੈਸੇ ਆ ਉਹ ਵਧੀਆ ਮਟੀਰੀਅਲ ਦੇ ਦਿੱਤੇ ਜਾ ਰਹੇ। ਕਿਤੇ ਨਾ ਕਿਤੇ ਬਿਲਡਰ ਔਰ ਜਿਹੜੇ ਉੱਪਰਲੇ ਲੋਕ ਨੇ ਉਹ ਮਿਲ ਕੇ ਇਸ ਘਪਲਾ ਕਰ ਰਹੇ ਨੇ ਔਰ ਜਿਹੜਾ ਹੈ।
ਪਰ ਲਗਾਤਾਰ ਪਿਛਲੇ 2 ਸਾਲਾਂ ਦੇ ਵਿੱਚ ਤੁਹਾਡੇ ਕੋਲ ਕਈ ਮੰਗ ਪੱਤਰ ਦਿੱਤੇ ਗਏ, ਧਰਨੇ ਵੀ ਲਾਏ ਗਏ, ਕਾਰਪੋਰੇਸ਼ਨ ਨਾਲ ਵੀ ਗੱਲ ਕੀਤੀ ਗਈ, ਪਰ ਫਿਰ ਵੀ ਜਿਹੜੀ ਬਿਲਡਿੰਗ ਬਣ ਰਹੀ ਹੈ, ਉੱਥੇ ਜਿਹੜਾ ਸ਼ੈੱਡ ਬਣ ਰਿਹਾ, ਉਹ ਹਾਲੇ ਤੱਕ ਕੰਪਲੀਟ ਨਹੀਂ ਹੋ ਪਾਇਆ।
ਹਾਂਜੀ ਵੀਰ ਜੀ, ਬਿਲਕੁਲ ਨਹੀਂ ਕੰਪਲੀਟ ਹੋਇਆ। ਕਿਤੇ ਨਾ ਕਿਤੇ ਇਹ ਵੀ ਹੈ ਕਿ ਜਿਹੜੇ ਗਊ ਮਾਤਾ ਬੇਜ਼ਬਾਨ ਨੇ, ਉਹਨਾਂ ਨੇ ਇਹਨਾਂ ਨੂੰ ਵੋਟਾਂ ਨਹੀਂ ਪਾਉਣੀਆਂ ਔਰ ਇਹਨਾਂ ਦੀ ਸਰਕਾਰ ਨਹੀਂ ਉਹਨਾਂ ਦੇ ਸਿਰ ਤੋਂ ਬਣਨੀ। ਅਵੋਇਡ।
ਤੇ ਹਰ ਵਾਰੀ ਕਾਰਪੋਰੇਸ਼ਨ ਵੱਲੋਂ ਕੀ ਹੁੰਦਾ ਵੀ ਸਿਰਫ ਗੱਲਬਾਤ ਕਰਕੇ ਤੋਰ ਦਿੱਤਾ ਜਾਂਦਾ ਤੁਹਾਨੂੰ?
ਹਰ ਵਾਰੀ 2 ਤੋਂ 3 ਮਹੀਨੇ ਦਾ ਟਾਈਮ ਦੇ ਦਿੰਦੇ ਨੇ, ਕਹਿ ਦਿੰਦੇ ਨੇ ਬਣ ਜਾਏਗੀ, ਬਣ ਜਾਏਗੀ। ਅੱਜ ਤੋਂ 4 ਮਹੀਨੇ ਪਹਿਲਾਂ ਡਾਕਟਰ ਸਾਹਿਬ ਨੇ ਇੰਨੀ ਗੱਲ ਕਹੀ ਸੀਗੀ, ਡਾਕਟਰ ਰੋਹਨ ਮਹਿਰਾ ਜੀ ਨੇ, ਜਦੋਂ ਮਟੀਰੀਅਲ ਘਟੀਆ ਯੂਜ਼ ਕੀਤਾ ਸੀਗਾ, ਉਦੋਂ ਵੀ ਇਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਕਾਰਵਾਈ ਕਰਕੇ ਦੁਬਾਰਾ ਕੰਮ ਸ਼ੁਰੂ ਕਰਵਾਵਾਂਗੇ। ਅੱਜ ਕੋਈ ਕਾਰਵਾਈ ਨਹੀਂ ਹੋਈ, ਨਾ ਹੀ ਕੋਈ ਬਿਲਡਰ ਦਾ ਪਤਾ ਚੱਲਿਆ।
ਕਾਰਵਾਈ ਹੋਈ? ਤੇ ਅੱਜ ਵੀ ਤੁਸੀਂ ਬੈਠੇ ਜੇ, ਅੱਜ ਵੀ ਤੁਹਾਨੂੰ 2 ਮਹੀਨੇ ਮਹੀਨੇ ਦਾ ਟਾਈਮ ਦੇ ਕੇ ਤੋਰ ਦਿੱਤਾ ਗਿਆ ਫਿਰ।
ਵੀਰ ਜੀ, ਅਸੀਂ ਜਿੰਨੀ ਦੇਰ ਸਾਡੇ ਕੋਲ ਰਿਟਰਨ ਨਹੀਂ ਆਏਗਾ, ਉਨੀ ਦੇਰ ਅਸੀਂ ਨਹੀਂ ਉਤਰਾਂਗੇ, ਇੱਥੋਂ ਉੱਠਾਂਗੇ। ਔਰ ਅਗਰ ਸਾਡਾ ਗੱਲਬਾਤ ਨਹੀਂ ਮੰਨੀ ਗਈ, ਅਸੀਂ ਜਿਹੜਾ ਹੈ ਚੌਂਕ ਜਿਹੜਾ ਜਾਮ ਕਰਾਂਗੇ, ਟ੍ਰੈਫਿਕ ਜਾਮ ਕਰਾਂਗੇ।
ਅੱਜ ਸਿਰਫ ਆਸ਼ਵਾਸਨ ਨਹੀਂ ਲੈਣਾ, ਅੱਜ ਫੈਸਲਾ ਲੈ ਕੇ ਜਾਓਗੇ।
ਅੱਜ ਫੈਸਲਾ ਲੈਣਾ। ਔਰ ਦੂਸਰਾ ਸਾਡੀ ਇੱਕ ਹੋਰ ਮੰਗ ਹੈ ਕਿ ਜਿਹੜਾ ਟੋਲ ਫ੍ਰੀ ਨੰਬਰ ਹੈ ਉਹ ਜਾਰੀ ਕੀਤਾ ਜਾਵੇ, ਕਿਉਂਕਿ 5 ਵਜੇ ਤੋਂ ਬਾਅਦ ਕਾਰਪੋਰੇਸ਼ਨ ਦਾ ਕੋਈ ਵੀ ਜਿਹੜਾ ਵਰਕਰ ਹੈ ਕੰਮ ਨਹੀਂ ਕਰਦਾ। ਸਾਨੂੰ ਹੈਗਾ 5 ਵਜੇ ਤੋਂ ਬਾਅਦ ਜਦੋਂ ਐਕਸੀਡੈਂਟ, ਲੋਕੀ ਆਪਣੇ ਘਰਾਂ ਨੂੰ ਜਾਂਦੇ ਕੰਮਾਂ ਤੋਂ, ਐਕਸੀਡੈਂਟ ਹੁੰਦੇ ਨੇ ਤੇ ਉਹਨਾਂ ਦੀਆਂ ਜਾਨਾਂ ਵੀ ਜਾਂਦੀਆਂ, ਇਨਸਾਨਾਂ ਦੀਆਂ ਵੀ ਜਾਨਾਂ ਬਚਾਈਆਂ ਜਾਣ ਔਰ ਗਊ ਮਾਤਾ ਦੀ ਵੀ ਜਾਨ ਬਚਾਈ ਜਾਵੇ। ਕਈ ਵਾਰੀ ਹੁੰਦਾ ਸਾਨੂੰ ਕਾਲ ਆਉਂਦੀ ਆ, ਅਸੀਂ ਕਦੀ ਕਿਤੇ ਦੌੜਦੇ ਨੇ, ਕਦੀ ਕਿਤੇ। ਇੱਕ ਬੰਦਾ ਕਿੰਨੀ ਕੁ ਜਗ੍ਹਾ 'ਤੇ ਜਾਏਗਾ ਔਰ ਕਿੰਨੀਆਂ ਕੁ ਟੀਮਾਂ ਬਣਾਏਗਾ? ਤੇ ਸਾਨੂੰ ਹੈਗਾ ਇੱਕ ਟੋਲ ਫ੍ਰੀ ਨੰਬਰ ਜਾਰੀ ਕੀਤਾ ਜਾਵੇ। ਅਸੀਂ ਤੇ ਕੰਮ ਕਰੀਏ ਕਰੀਏ, ਨਾਲ ਇਹ ਵੀ ਕੰਮ ਕਰਨ, ਆਪਣਾ ਜਿਹੜਾ ਕਾਊਸੈਸ ਉਹ ਕਿਤੇ ਤੇ ਲਗਾਉਣ, ਨਾ ਕਿ ਉਹ ਜਿਹੜੇ ਉਹ 'ਚੋਂ ਪੈਸੇ ਜਿਹੜੇ ਚੋਰੀ ਕਰਕੇ ਆਪਣੀਆਂ ਜਿਹੜੀਆਂ ਘਰ ਕੋਠੀਆਂ ਬਣਾਉਣ।
ਤੇ ਅੱਜ ਅਸੀਂ ਅੰਮ੍ਰਿਤਸਰ ਗੁਰੂ ਨਗਰੀ ਦੀ ਕਾਰਪੋਰੇਸ਼ਨ ਜਿਹੜੀ ਹੈਗੀ ਏ, ਉਹਦੇ ਬਾਹਰ ਇੱਕ ਰੋਸ ਪ੍ਰਦਰਸ਼ਨ ਦਾ ਜਿਹੜਾ ਧਰਨਾ ਲਗਾਇਆ ਗਿਆ ਵੈ। ਉਹ ਜਿਹੜਾ ਧਰਨਾ ਵੈ, ਉਹ ਗਊ ਮਾਤਾ ਜਿਹੜੀ ਸਾਡੀ, ਜਿਹਨੂੰ ਅਸੀਂ ਮਾਂ ਕਹਿੰਦੇ ਹਾਂ ਆਪਣੀ, ਉਹਦੇ ਸਬੰਧ 'ਚ ਅੱਜ ਅਸੀਂ ਕਾਰਪੋਰੇਸ਼ਨ ਦੇ ਬਾਹਰ ਜਿੱਥੇ ਧਰਨਾ ਲਾਇਆ ਵੈ। ਸਾਡੀਆਂ ਮੰਗਾਂ ਕੋਈ ਨਿੱਜੀ ਮੰਗਾਂ ਨਹੀਂ ਹੈਗੀਆਂ, ਕੋਈ ਘਰ ਦੀਆਂ ਮੰਗਾਂ ਨਹੀਂ ਹੈਗੀਆਂ। ਸਾਡੀਆਂ ਮੰਗਾਂ ਸਾਡੀਆਂ ਗਊ ਮਾਤਾ ਦੀ ਰੱਖਿਆ ਕਰਕੇ ਸਾਡੀਆਂ ਮੰਗਾਂ ਵੈ। ਪਹਿਲੀ ਮੰਗ ਜਿਹੜੀ ਅਸੀਂ ਕਾਰਪੋਰੇਸ਼ਨ ਦੇ ਦਫ਼ਤਰ ਆ ਕੇ ਆਪਣੀ ਮੰਗ ਰੱਖੀ ਏ ਕਿ ਸਾਨੂੰ ਜਿਹੜੀਆਂ ਅਵਾਰਾ ਸੜਕਾਂ ਤੇ ਗਊਆਂ ਰੁਲਦੀਆਂ ਨੇ ਜਾਂ ਫਿਰਦੀਆਂ ਨੇ, ਉਹਨਾਂ ਵਾਸਤੇ ਕੋਈ ਰਹਿਣ ਬਸੇਰਾ ਦਿੱਤਾ ਜਾਵੇ, ਉਹਨਾਂ ਵਾਸਤੇ ਕੋਈ ਰਹਿਣ ਬਸੇਰੇ ਦਾ ਅਰੇਂਜਮੈਂਟ ਕੀਤਾ ਜਾਵੇ। ਪਰ ਤੁਸੀਂ ਦੇਖ ਰਹੇ ਹੋ ਕਿ 12:45 ਵੱਜ ਗਿਆ ਵੈ, ਇਹ ਸੁੱਤੀ ਹੋਈ ਅੰਮ੍ਰਿਤਸਰ ਦੀ ਕਾਰਪੋਰੇਸ਼ਨ ਦੇ ਅਫਸਰ, ਜਿੱਦਾਂ ਕਿ ਪੰਜਾਬ ਸਰਕਾਰ ਦੀਆਂ ਵੀ ਹਦਾਇਤਾਂ ਵੈ ਕਿ ਸਵੇਰੇ 9 ਵਜੇ ਆ ਕੇ ਆਪਣਾ ਜਿਹੜਾ ਵੱਡੇ ਤੋਂ ਵੱਡਾ ਅਫਸਰ ਆਪਣੀ ਸੀਟ ਤੇ ਬੈਠੇ, ਪਰ ਤੁਸੀਂ ਦੇਖ ਰਹੇ ਹੋ ਇਸ ਕਾਰਪੋਰੇਸ਼ਨ ਦਾ ਹਾਲ, 12:45 ਵੱਜ ਗਿਆ ਵੈ, ਪਰ ਹਾਲੇ ਵੀ ਕੋਈ ਕਾਰਪੋਰੇਸ਼ਨ ਦਾ ਅਫਸਰ ਆਪਣੀ ਸੀਟ ਤੇ ਆ ਕੇ ਨਹੀਂ ਅੰਦਰ ਬੈਠਾ।
ਕਾਰਨ ਕੀ ਲੱਗਦਾ, ਇੰਨਾ ਪੈਸਾ ਕਾਓਸੈਸ ਦਾ ਜਾਂਦਾ, ਉਹ ਜਾਂਦਾ ਕਿੱਥੇ ਫਿਰ ਜੇ ਨਹੀਂ ਲੱਗਦਾ?
ਇਹ ਜਿਹੜਾ ਪੈਸਾ ਵੈ, ਜਿੱਦਾਂ ਉੱਪਰੋਂ ਪੰਜਾਬ ਸਰਕਾਰ ਵੱਲੋਂ ਮੈਂ ਸੁਣਿਆ ਵੈ ਕਿ ਕੋਈ ਵੀ ਸਰਕਾਰ ਹੋਵੇ, ਗਊ ਰਕਸ਼ਕ ਵਾਸਤੇ ਇਹ ਪੈਸਾ ਫੰਡਿੰਗ ਜਿਹੜਾ ਜ਼ਰੂਰ ਆਂਦਾ ਵੈ, ਪਰ ਜਦੋਂ ਇਹ ਪੈਸਾ ਇਹ ਕਾਰਪੋਰੇਸ਼ਨ ਦੇ ਅੰਦਰ ਆ ਜਾਂਦਾ ਵੈ, ਨਗਰ ਨਿਗਮ ਦੇ ਅੰਦਰ ਆ ਜਾਂਦਾ ਵੈ, ਉਹ ਪੈਸਾ ਹੋਰ ਬੰਨੇ ਯੂਜ਼ ਕਰਕੇ ਉਹਦਾ ਗਲਤ ਇਸਤੇਮਾਲ ਕੀਤਾ ਜਾਂਦਾ। ਉਸ ਪੈਸੇ ਦਾ ਆਪਣੇ ਨਿੱਜੀ ਫਾਇਦਿਆਂ ਵਾਸਤੇ ਉਸ ਪੈਸੇ ਨੂੰ ਇਸਤੇਮਾਲ ਕੀਤਾ ਜਾਂਦਾ ਵੈ। ਆਪਣੇ ਕੋਈ ਵੀ ਕੰਮ ਹੋਵੇ, ਉਹ ਜਿਹੜਾ ਗਊ ਮਾਤਾ ਜੀ ਦਾ ਜਿਹੜਾ ਪੈਸਾ ਆਂਦਾ ਵੈ, ਇਹ ਕਾਰਪੋਰੇਸ਼ਨ ਦੇ ਦਫ਼ਤਰ ਮੁਲਾਜ਼ਮ ਜਿਹੜੇ ਅਫਸਰ ਏ, ਇਹਨੂੰ ਹੋਰ ਥਾਂ ਤੇ ਵਰਤ ਦਿੰਦੇ ਨੇ। ਪਰ ਬੜੀ ਦੁੱਖ ਦੀ ਗੱਲ ਏ ਕਿ ਤੁਸੀਂ ਦੇਖਿਆ ਹੋਏਗਾ, ਅੱਜ ਤੋਂ 15 ਦਿਨ ਪਹਿਲੋਂ ਤਰਨਤਾਰਨ ਰੋਡ ਤੇ ਇੱਕ ਦੁਸ਼ਟ ਇਨਸਾਨ ਜਿੱਥੇ ਗਊ ਮਾਤਾ ਜੀ ਨੂੰ ਕੱਟ ਕੇ ਉਹਨਾਂ ਦੀ ਇੱਕ ਫੈਕਟਰੀ ਚਲਾ ਰਿਹਾ ਸੀ। ਪਰ ਮੈਂ ਧੰਨਵਾਦ ਕਰਦਾ ਵਾਂ ਆਪਣੇ ਸਾਰੇ ਸਮਾਜ ਦਾ, ਆਪਣੀਆਂ ਭੈਣਾਂ ਦਾ, ਸਾਰੇ ਧਰਮਾਂ ਦਾ, ਜਿਨ੍ਹਾਂ ਨੇ ਉਸ ਤੇ ਮੌਕੇ ਤੇ ਪਹੁੰਚ ਕੇ ਉਸ ਦੁਸ਼ਟ ਇਨਸਾਨ ਤੇ ਜਿੱਥੇ ਫੈਕਟਰੀ ਸੀਲ ਕਰਾਈ, ਉੱਥੇ ਉਹਦੇ ਤੇ ਪਰਚਾ ਵੀ ਕਰਾਇਆ। ਪਰ ਇਹ ਸਰਕਾਰ, ਇਹ ਕਾਰਪੋਰੇਸ਼ਨ, ਇਹ ਤਦ ਵੀ ਨਹੀਂ ਜਾਗੀ। ਇਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ, ਜਿਹੜੇ ਜਿਹੜੇ ਲਾਇਸੈਂਸ ਤੁਸੀਂ ਇਹਨਾਂ ਨੂੰ ਕੱਟ ਕੇ ਦਿੱਤੇ ਐ, ਇਹਨਾਂ ਦੇ ਲਾਇਸੈਂਸਾਂ ਦੀ ਜਾਣਕਾਰੀ ਲਵੋ। ਇਹਨਾਂ ਦੇ ਲਾਇਸੈਂਸ, ਇਹ ਆਪਣੇ ਲਾਇਸੈਂਸ ਕਾਹਦੀ ਗੱਲੋਂ ਕਿੱਥੇ ਇਸਤੇਮਾਲ ਕਰ ਰਹੇ ਨੇ, ਕਿਹੜੇ ਕੰਮ ਵਾਸਤੇ ਇਹ ਲਾਇਸੈਂਸ ਵਰਤ ਰਹੇ ਨੇ, ਇਹਨਾਂ ਦੀ ਜਾਣਕਾਰੀ ਹੋਣੀ ਚਾਹੀਦੀ ਏ। ਇਹਨਾਂ ਦੀ ਮੈਂ ਅੱਜ ਬੇਨਤੀ ਕਰਦਾ ਵਾਂ, ਬੇਨਤੀ ਕਰਦਾ ਵਾਂ, ਵੇਖੋ ਕਿ ਇਹ ਤੁਸੀਂ ਦੇਖ ਰਹੇ ਹੋ ਇਹ ਧਰਨਾ, ਇਹ ਧਰਨਾ ਤੁਸੀਂ ਦੇਖ ਰਹੇ ਹੋ, ਇਹ ਸਾਡੇ ਨਿੱਜੀ ਕੰਮ ਨਹੀਂ, ਇਹ ਗਊ ਮਾਤਾ ਜੀ ਦੇ ਹੱਕ 'ਚ ਅਸੀਂ ਬੈਠੇ ਆ। ਪਰ ਜੇ ਇਹ ਸੁੱਤੀ ਹੋਈ ਕਾਰਪੋਰੇਸ਼ਨ ਦੇ ਅਫਸਰ ਨਹੀਂ ਜਾਗਦੇ ਤੇ ਸਾਹਮਣੇ ਵੇਖ ਲਓ, ਇਹ ਸੜਕ ਜਿਹੜੀ ਕਾਰਪੋਰੇਸ਼ਨ ਦਫ਼ਤਰ ਦੇ ਬਾਹਰ ਏ, ਅਸੀਂ ਸੜਕ 'ਚ ਲੰਮੇ ਪੈ ਜਾਂਗੇ ਆਪਾਂ, ਪਰ ਆਪਣੀ ਗਊ ਮਾਤਾ ਨੂੰ ਆਪਣਾ ਇਨਸਾਫ ਦਵਾ ਕੇ ਰਵਾਂਗੇ, ਰੈਣ ਬਸੇਰੇ ਦਾ ਅਰੇਂਜਮੈਂਟ ਕਰਕੇ ਦਵਾਂਗੇ। ਜਿੰਨਾ ਤੱਕਨ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅਸੀਂ ਇਹ ਪ੍ਰੋਟੈਸਟ ਨਹੀਂ ਉਠਾਂਗੇ।